ਉਠੀਸਣ ਰੁਕਨਲ, ਅਗਲੇ ਅਮਲ ਉਠੀਸਣ ਰੁਕਨਲ।
ਅਗਲੇ ਅਮਲ ਉਠੀਸਣ ਰੁਕਨਲ, ਅਗਲੇ ਅਮਲ ਉਠੀਸਣ ਰੁਕਨਲ।
ਅਗਲੇ ਅਮਲ ਵੇਲੇ ਜਿਹੜੀਆਂ ਮਰਿਆਦਾ ਜਿੰਨੀਆਂ ਪਹਿਲਾਂ ਸਤਿਯੁਗ ਤੋਂ ਚੱਲੀਆਂ ਆਈਆਂ ਨੇ, ਉਹਨਾਂ ਵਿੱਚੋਂ ਕੋਈ ਮਰਿਆਦਾ ਨਹੀਂ ਹੁਣ ਚੱਲੇਗੀ। ਕੀ ਹੋਵੇਗਾ? ਤੁਸੀਂ ਸਾਰੇ ਸੁਣ ਕੇ ਹੈਰਾਨ ਹੋਵੋਗੇ। ਮੈਂ ਮਹਾਰਾਜ ਕੀ ਦੱਸਣਾ ਵੇ ਕਿ ਨਵਾਂ ਬਚਨ ਤੁਹਾਨੂੰ ਸੁਣਾਨਾ। ਕਹਿਣ ਲੱਗੇ, ਮਰਿਆਦਾ ਪਹਿਲੀਆਂ ਜਿੰਨੀਆਂ ਸਤਯੁਗ ਤ੍ਰੇਤੇ ਦੁਆਪਰ ਤੋਂ ਆ ਰਹੀਆਂ ਨੇ, ਉਹਨਾਂ ਤੇ ਕੋਈ ਮਰਿਆਦਾ ਨਹੀਂ ਚੱਲੇਗੀ। ਕੀ ਹੋਵੇਗਾ? ਵੇਖੋ ਮਹਾਰਾਜ ਕਹਿਣ ਲੱਗੇ, ਇੱਕ ਕਲਮਾ ਚੱਲੇਗਾ। ਸਾਹਿਬ ਕਹਿਣ ਲੱਗੇ ਕਿ ਕਲਮਾ ਚੱਲੇਗਾ। ਕਲਮਾ ਚੱਲੇ ਨਾ, ਲਾ ਇਲਾਹਾ ਇੱਲੱਲਾਹ ਮੁਹੰਮਦ ਰਸੂਲੁੱਲਾਹ। ਤੇ ਹੁਣ ਕਲਮਾ ਫਿਰ ਉਸ ਇਸ ਤਰ੍ਹਾਂ ਚੱਲੇਗਾ, ਲਾ ਇਲਾਹਾ ਇੱਲੱਲਾਹ ਗੋਬਿੰਦ ਨਾਨਕ ਖਲਕ ਅੱਲਾਹ। ਹਾਂ, ਇਹ ਸਭ ਬਣ ਗਿਆ। ਹਾਂ ਜੀ, ਮਹਾਰਾਜ ਕਹਿੰਦੇ ਇਹ ਕਲਮਾ ਚੱਲੇਗਾ। ਅੱਗੇ ਵੀ ਤੇ ਲਾ ਇਲਾਹਾ ਇੱਲੱਲਾਹ ਮੁਹੰਮਦ ਰਸੂਲੁੱਲਾਹ, ਤੇ ਫੇਰ ਕਲਮਾ ਚੱਲੇਗਾ। ਆਖਣਗੇ ਫੇਰ ਇਹ ਕਲਮਾ ਅਸਾਂ ਚਲਾਣਾ ਹੈ ਕਿ ਲਾ ਇਲਾਹਾ ਇੱਲੱਲਾਹ ਗੋਬਿੰਦ ਨਾਨਕ ਖਲਕ ਅੱਲਾਹ। ਇਹ ਕਲਮਾ ਚੱਲੇਗਾ। ਨਵੀਂ ਮਰਿਆਦਾ ਪੈਦਾ ਹੋ ਗਈ। ਤੇ ਕਲਯੁਗ ਵਿੱਚ ਝੰਡਾ
ਝੂਲ ਰਿਹਾ, ਕਲਯੁਗ ਵਿੱਚ ਝੰਡਾ ਝੂਲ ਰਿਹਾ। ਕੀ ਝੂਲੇ ਨਾਨਕ ਸ਼ਾਹੀ, ਕਲਯੁਗ ਵਿੱਚ ਝੰਡਾ ਝੂਲ ਰਿਹਾ, ਕਲਯੁਗ ਵਿੱਚ ਝੰਡਾ ਝੂਲ ਰਿਹਾ।
ਝੂਲੇ ਨਾਨਕ ਸ਼ਾਹੀ,
ਕਲਯੁਗ ਵਿੱਚ ਝੰਡਾ ਝੂਲ ਰਿਹਾ, ਕਲਯੁਗ ਵਿੱਚ ਝੰਡਾ ਝੂਲ ਰਿਹਾ।
ਸਾਹਿਬ ਕਹਿਣ ਲੱਗੇ, ਕਲਯੁਗ ਦੇ ਵਿੱਚ ਕਲਯੁਗ ਦਾ ਜ਼ੋਰ ਇਸ਼ਾਰਾ ਵੇਖ ਕੇ ਤੇ 12ਵੇਂ ਜਾਮੇ, 12ਵੇਂ ਜਾਮੇ ਇੱਕ ਨਾਰੋ, ਪੁਰਾਣੇ ਸਾਹਿਬ ਜਾਣਦੇ ਨੇ, 12ਵੇਂ ਜਾਮੇ ਨੇ ਇੱਕ ਨਾਰੋਵਾਲ ਹੋਤਾ ਕੀਤਾ। ਉਹਨਾਂ ਧਾਰਮਿਕ ਲਾਈ, ਜਿਸ ਤਰ੍ਹਾਂ ਸਾਡੇ ਸਾਹਿਬ ਧਾਰਨਾ ਲਾਉਂਦੇ ਨੇ, ਸਭ ਉੱਠ ਕੇ ਖਲੋ ਕੇ ਧਾਰ ਲਾਈ। ਤੇ ਜਿਹੜੀ ਉਹ ਧਾਰਨ ਸੀ ਨਾ, ਉਹ ਸਾਡੇ ਵੱਲ ਸੀ, ਸਾਡੇ ਵੱਲ ਸੀ, ਪਰ ਉਹਨਾਂ ਕਿਸ ਤਰ੍ਹਾਂ ਦਾ ਅੰਦਾਜ਼ਾ, ਸਾਡਾ ਨਾਂ ਕਿਸ ਤਰ੍ਹਾਂ ਲਿਆ। ਆਹ ਜਿਹੜਾ ਬਾਣਾ ਚੱਲਿਆ ਨਾ, ਇਹਨੂੰ ਨਿਹੰਗ ਸਿੰਘਾਂ ਕਰਕੇ ਆਖਿਆ। ਤੇ ਮਹਾਰਾਜ ਨੇ ਉੱਚੀ ਬਾਂਹ ਕਰਕੇ ਧਾਰ ਲਾਈ, ਉਹ ਧਾਰਨੀ ਪੜ੍ਹ ਹੀ ਲਈ ਏ। ਜੀ ਚਿੜੀਆਂ ਨੇ ਖੇਤ ਉਜਾੜੇ, ਨਿਹੰਗ ਸਿੰਘਾਂ ਪਾ ਫੇਰੀਆਂ। ਚਿੜੀਆਂ ਨੇ ਖੇਤ ਉਜਾੜੇ, ਨਿਹੰਗ ਸਿੰਘਾਂ ਪਾ ਫੇਰੀਆਂ।
ਚਿੜੀਆਂ ਖੇਤ ਉਜਾੜੇ, ਨਿਹੰਗ ਸਿੰਘਾਂ ਪਾ ਕੇ
ਇਹ ਧਾਰਮਿਕ ਮਾਰਗ ਨੇ ਸਾਡੇ ਵੱਲ ਇਸ਼ਾਰਾ ਕਰਕੇ ਹੁਣ ਅਸਾਂ ਪਾਪ ਦੀ ਉਠਾਈ ਕਰਨੀ ਏ। ਇਹ ਸਾਡਾ ਪਹਿਲਾ ਸਾਨੂੰ ਬੌਕਰ ਮਿਲੀ ਏ। ਬੌਕਰ ਮੈਨੇ ਕਿ ਪਾਪ ਉਠਾਣਾ, ਤੇ ਉਸ ਤੋਂ ਬਾਅਦ ਇਹ ਦਸਮ ਪਾਤਸ਼ਾਹ ਦੀ ਕਾਰ ਏ, ਜਿੰਨੀ ਉਹ ਕਰ ਗਏ ਨੇ, ਉਹ ਕਰ ਗਏ ਨੇ, ਬਾਕੀ ਸਾਡੀ ਡਿਊਟੀ ਲੱਗੀ ਏ, ਅਸਾਂ ਪ੍ਰਗਟ ਹੋ ਕੇ ਕਰਨੀ ਏ। ਤੇ ਇਹ ਜਦੋਂ ਪਾਪ ਉਠ ਜਾਏਗਾ, ਤੇ ਉਸ ਤੋਂ ਬਾਅਦ ਫਿਰ 12ਵੇਂ ਜਾਮੇ ਦੀ ਕਾਰ ਫਿਰ ਨਾਲ ਚੱਲੇਗੀ, ਜਿਹਦੇ ਵਿੱਚ ਸਤਿਗੁਰੂ ਲੱਗੇਗਾ। ਅਜੇ ਪਹਿਲਾਂ ਦਸਵੇਂ ਦੀ ਚੱਲੇਗੀ ਤੇ ਫਿਰ ਸਫਾਈ ਹੋਵੇਗੀ, ਪਾਪ ਉਠਾਈ ਹੋਵੇਗੀ ਤੇ ਫਿਰ 12ਵੇਂ ਦੀ ਚੱਲੇਗੀ।
ਹੁਣ ਰੁੱਤ ਆ ਗਈ ਏ ਸਤਿਗੁਰ ਮਿਲਣੇ ਵਾਲੀ, ਹੁਣ ਰੁੱਤ ਆ ਗਈ ਏ ਸਤਿਗੁਰ ਮਿਲਣੇ ਵਾਲੀ, ਹੁਣ ਰੁੱਤ ਆ ਗਈ ਏ ਸਤਿਗੁਰ ਮਿਲਣੇ ਵਾਲੀ, ਹੁਣ ਰੁੱਤ ਆ ਗਈ ਏ ਸਤਿਗੁਰ ਮਿਲਣੇ ਵਾਲੀ। ਕਿਲਕਾ ਨਗਰ ਬੂਟ ਹੋਏ ਆਈ, ਕਿਲਕਾ ਨਗਰ ਬੂਟ ਹੋਏ ਆਈ।